ਹਾਲ ਹੀ ਦੇ ਵਿੱਚ ਸੋਨੀ ਟੀਵੀ ਨੇ ਆਪਣੀ ਪ੍ਰੋਗਰਾਮਿੰਗ ਦੇ ਵਿੱਚ ਇੱਕ ਵੱਡਾ ਫੇਰਬਦਲ ਕੀਤਾ ਹੈ, ਜਿਸ ਦੇ ਚਲਦੇ ਇਸ ਨੇ ਆਪਣੇ ਕਈ ਸ਼ੋਜ਼ ਨੂੰ ਅਲਵਿਦਾ ਆਖਣ ਦਾ ਫੈਸਲਾ ਕਰ ਲਿਆ। ਸੂਚੀ ਦੇ ਵਿੱਚ ਹੁਣ ਕਾਮੇਡੀ ਦੇ ਬਾਦਸ਼ਾਹ ਜ਼ਾਕਿਰ ਖਾਨ ਦਾ ਸ਼ੋਅ ਵੀ ਸ਼ਾਮਿਲ ਹੈ। ਦੱਸ ਦਈਏ ਕਿ ਜ਼ਾਕਿਰ ਖਾਨ ਦਾ ਸ਼ੋਅ ਆਪਣਾ ਆਪਣਾ ਜ਼ਾਕਿਰ ਹੁਣ ਬੰਦ ਹੋਣ ਵਾਲਾ ਹੈ। ਅਗਸਤ ਦੇ ਮਹੀਨੇ ਦੇ ਵਿੱਚ ਇਹ ਸ਼ੋਅ ਔਨ ਏਅਰ ਹੋਇਆ ਸੀ ਤੇ ਅਚਾਨਕ ਸੋਨੀ ਟੀਵੀ ਨੇ ਇਸ ਨੂੰ ਬੰਦ ਕਰਨ ਦਾ ਐਲਾਨ ਕੀਤਾ। ਜਦੋਂ ਸ਼ੁਰੂਆਤ ਦੇ ਵਿੱਚ ਇਹ ਸ਼ੋਅ ਆਇਆ ਸੀ ਤਾਂ ਇਸ ਨੂੰ ਦਰਸ਼ਕਾਂ ਦਾ ਭਰਵਾਂ ਹੁੰਗਾਰਾ ਮਿਲਿਆ ਸੀ, ਲੇਕਿਨ ਸਮਾਂ ਬੀਤਣ ਤੇ ਇਹ ਸ਼ੋਅ ਦਰਸ਼ਕਾਂ ਦੀ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ। ਦੱਸ ਦਈਏ ਕਿ ਇੰਨਾ ਹੀ ਨਹੀਂ, ਕਾਵਿਆ ਸਮੇਤ ਕਈ ਹੋਰ ਸ਼ੋਜ਼ ਵੀ ਬੰਦ ਹੋਣ ਜਾ ਰਹੇ ਨੇ, ਪਰ ਦਰਸ਼ਕਾਂ ਲਈ ਇੱਕ ਚੰਗੀ ਖਬਰ ਵੀ ਹੈ ਕਿਉਂਕਿ ਕੁਝ ਆਈਕੋਨਿਕ ਸ਼ੋਜ਼ ਜਿਵੇਂ ਕਿ CID ਅਤੇ ਕ੍ਰਾਈਮ ਪੈਟਰੋਲ ਹੁਣ ਫੇਰ ਇੱਕ ਧਮਾਕੇਦਾਰ ਵਾਪਸੀ ਕਰਨ ਜਾ ਰਹੇ ਨੇ। ਸ਼ੋਅ ਹੁਣ ਫੇਰ ਚੈਨਲਾਂ ਦੀ ਸਕਰੀਨ ਤੇ ਤੁਹਾਨੂੰ ਚੱਲਦੇ ਦਿਖਣਗੇ। ਆਖਿਰ ਇਸ ਵੱਡੇ ਬਦਲਾਅ ਦਾ ਕਾਰਨ ਕੀ ਹੈ? ਚੈਨਲ ਤੇ ਇਸ ਸਮੇਂ ਚੱਲ ਰਹੇ ਸਾਰੇ ਫਿਕਸ਼ਨ ਸ਼ੋਅ ਬੰਦ ਕੀਤੇ ਜਾ ਰਹੇ ਨੇ। ਸੀਰੀਅਲ ਕਾਵਿਆ ਇੱਕ ਜਜ਼ਬਾ ਇੱਕ ਜਨੂਨ, ਪੁਕਾਰ ਦਿਲ ਸੇ ਦਿਲ ਤੱਕ ਅਤੇ ਜੁਬਲੀ ਟਾਕੀਜ਼ ਦਾ ਨਿਰਮਾਣ ਹੁਣ ਰੋਕ ਦਿੱਤਾ ਗਿਆ ਹੈ। ਸੀਰੀਅਲ ਹੁਣ ਬਚੇ ਹੋਏ ਐਪੀਸੋਡਾਂ ਦੀ ਸ਼ੂਟਿੰਗ ਕਰਨਗੇ ਅਤੇ ਫਿਰ ਆਫ ਏਅਰ ਹੋ ਜਾਣਗੇ। ਸੂਤਰਾਂ ਦਾ ਕਹਿਣਾ ਹੈ ਕਿ ਹੁਣੇ ਕੁਝ ਹਫ਼ਤਿਆਂ ਤੱਕ ਟੀਵੀ ਦੇ ਉੱਤੇ ਚੱਲਣਗੇ ਤੇ ਬਾਅਦ ਦੇ ਵਿੱਚ ਬੰਦ ਹੋ ਜਾਣਗੇ। ਵਰਤਮਾਨ ਦੇ ਵਿੱਚ ਕ੍ਰੀਏਟਿਵ ਟੀਮ ਨਵੀਂ ਸਮੱਗਰੀ ਤਿਆਰ ਕਰਨ ਦੇ ਵਿੱਚ ਰੁੱਝੀ ਹੋਈ ਹੈ। ਆਪਣੇ ਦਰਸ਼ਕਾਂ ਨੂੰ ਵਾਪਸ ਲਿਆਉਣ ਲਈ ਇਕੱਠਾ ਕੰਮ ਵੀ ਕੀਤਾ ਜਾ ਰਿਹਾ। ਸੋਨੀ ਟੀਵੀ ਲਈ ਇੱਕ ਸਥਾਨ ਬਣਾਉਣ ਦਾ ਉਦੇਸ਼ ਸਪਸ਼ਟ ਹੈ। ਅਮਿਤਾਭ ਬੱਚਨ ਦਾ ਸ਼ੋਅ KBC 16 ਬੰਦ ਨਹੀਂ ਹੋਵੇਗਾ। ਅਸਲ ਦੇ ਵਿੱਚ ਇੰਡੀਆ ਬੈਸਟ ਡਾਂਸਰ ਅਤੇ ਇੰਡੀਆ ਆਈਡਲ ਦਾ ਨਵਾਂ ਸੀਜ਼ਨ ਵੀ ਆਵੇਗਾ, ਕਿਉਂਕਿ ਇਹਨਾਂ ਸ਼ੋਜ਼ ਨੂੰ ਦਰਸ਼ਕਾਂ ਵੱਲੋਂ ਚੰਗਾ ਹੁੰਗਾਰਾ ਮਿਲ ਰਿਹਾ ਹੈ। ਹਾਲ ਹੀ ਦੇ ਵਿੱਚ ਸੋਨੀ ਟੀਵੀ ਨੇ ਆਪਣੀ ਪ੍ਰੋਗਰਾਮਿੰਗ ਦੇ ਵਿੱਚ ਇੱਕ ਵੱਡਾ ਫੇਰਬਦਲ ਕੀਤਾ ਹੈ, ਜਿਸ ਦੇ ਚਲਦੇ ਇਸ ਨੇ ਆਪਣੇ ਕਈ ਸ਼ੋਜ਼ ਨੂੰ ਅਲਵਿਦਾ ਆਖਣ ਦਾ ਫੈਸਲਾ ਕਰ ਲਿਆ। ਸੂਚੀ ਦੇ ਵਿੱਚ ਹੁਣ ਕਾਮੇਡੀ ਦੇ ਬਾਦਸ਼ਾਹ ਜ਼ਾਕਿਰ ਖਾਨ ਦਾ ਸ਼ੋਅ ਵੀ ਸ਼ਾਮਿਲ ਹੈ। ਦੱਸ ਦਈਏ ਕਿ ਜ਼ਾਕਿਰ ਖਾਨ ਦਾ ਸ਼ੋਅ ਆਪਣਾ ਆਪਣਾ ਜ਼ਾਕਿਰ ਹੁਣ ਬੰਦ ਹੋਣ ਵਾਲਾ ਹੈ। ਅਗਸਤ ਦੇ ਮਹੀਨੇ ਦੇ ਵਿੱਚ ਇਹ ਸ਼ੋਅ ਔਨ ਏਅਰ ਹੋਇਆ ਸੀ ਤੇ ਅਚਾਨਕ ਸੋਨੀ ਟੀਵੀ ਨੇ ਇਸ ਨੂੰ ਬੰਦ ਕਰਨ ਦਾ ਐਲਾਨ ਕੀਤਾ। ਜਦੋਂ ਸ਼ੁਰੂਆਤ ਦੇ ਵਿੱਚ ਇਹ ਸ਼ੋਅ ਆਇਆ ਸੀ ਤਾਂ ਇਸ ਨੂੰ ਦਰਸ਼ਕਾਂ ਦਾ ਭਰਵਾਂ ਹੁੰਗਾਰਾ ਮਿਲਿਆ ਸੀ, ਲੇਕਿਨ ਸਮਾਂ ਬੀਤਣ ਤੇ ਇਹ ਸ਼ੋਅ ਦਰਸ਼ਕਾਂ ਦੀ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ। ਦੱਸ ਦਈਏ ਕਿ ਇੰਨਾ ਹੀ ਨਹੀਂ, ਕਾਵਿਆ ਸਮੇਤ ਕਈ ਹੋਰ ਸ਼ੋਜ਼ ਵੀ ਬੰਦ ਹੋਣ ਜਾ ਰਹੇ ਨੇ, ਪਰ ਦਰਸ਼ਕਾਂ ਲਈ ਇੱਕ ਚੰਗੀ ਖਬਰ ਵੀ ਹੈ ਕਿਉਂਕਿ ਕੁਝ ਆਈਕੋਨਿਕ ਸ਼ੋਜ਼ ਜਿਵੇਂ ਕਿ CID ਅਤੇ ਕ੍ਰਾਈਮ ਪੈਟਰੋਲ ਹੁਣ ਫੇਰ ਇੱਕ ਧਮਾਕੇਦਾਰ ਵਾਪਸੀ ਕਰਨ ਜਾ ਰਹੇ ਨੇ। ਸ਼ੋਅ ਹੁਣ ਫੇਰ ਚੈਨਲਾਂ ਦੀ ਸਕਰੀਨ ਤੇ ਤੁਹਾਨੂੰ ਚੱਲਦੇ ਦਿਖਣਗੇ। ਆਖਿਰ ਇਸ ਵੱਡੇ ਬਦਲਾਅ ਦਾ ਕਾਰਨ ਕੀ ਹੈ? ਚੈਨਲ ਤੇ ਇਸ ਸਮੇਂ ਚੱਲ ਰਹੇ ਸਾਰੇ ਫਿਕਸ਼ਨ ਸ਼ੋਅ ਬੰਦ ਕੀਤੇ ਜਾ ਰਹੇ ਨੇ। ਸੀਰੀਅਲ ਕਾਵਿਆ ਇੱਕ ਜਜ਼ਬਾ ਇੱਕ ਜਨੂਨ, ਪੁਕਾਰ ਦਿਲ ਸੇ ਦਿਲ ਤੱਕ ਅਤੇ ਜੁਬਲੀ ਟਾਕੀਜ਼ ਦਾ ਨਿਰਮਾਣ ਹੁਣ ਰੋਕ ਦਿੱਤਾ ਗਿਆ ਹੈ। ਸੀਰੀਅਲ ਹੁਣ ਬਚੇ ਹੋਏ ਐਪੀਸੋਡਾਂ ਦੀ ਸ਼ੂਟਿੰਗ ਕਰਨਗੇ ਅਤੇ ਫਿਰ ਆਫ ਏਅਰ ਹੋ ਜਾਣਗੇ। ਸੂਤਰਾਂ ਦਾ ਕਹਿਣਾ ਹੈ ਕਿ ਹੁਣੇ ਕੁਝ ਹਫ਼ਤਿਆਂ ਤੱਕ ਟੀਵੀ ਦੇ ਉੱਤੇ ਚੱਲਣਗੇ ਤੇ ਬਾਅਦ ਦੇ ਵਿੱਚ ਬੰਦ ਹੋ ਜਾਣਗੇ। ਵਰਤਮਾਨ ਦੇ ਵਿੱਚ ਕ੍ਰੀਏਟਿਵ ਟੀਮ ਨਵੀਂ ਸਮੱਗਰੀ ਤਿਆਰ ਕਰਨ ਦੇ ਵਿੱਚ ਰੁੱਝੀ ਹੋਈ ਹੈ। ਆਪਣੇ ਦਰਸ਼ਕਾਂ ਨੂੰ ਵਾਪਸ ਲਿਆਉਣ ਲਈ ਇਕੱਠਾ ਕੰਮ ਵੀ ਕੀਤਾ ਜਾ ਰਿਹਾ। ਸੋਨੀ ਟੀਵੀ ਲਈ ਇੱਕ ਸਥਾਨ ਬਣਾਉਣ ਦਾ ਉਦੇਸ਼ ਸਪਸ਼ਟ ਹੈ। ਅਮਿਤਾਭ ਬੱਚਨ ਦਾ ਸ਼ੋਅ KBC 16 ਬੰਦ ਨਹੀਂ ਹੋਵੇਗਾ। ਅਸਲ ਦੇ ਵਿੱਚ ਇੰਡੀਆ ਬੈਸਟ ਡਾਂਸਰ ਅਤੇ ਇੰਡੀਆ ਆਈਡਲ ਦਾ ਨਵਾਂ ਸੀਜ਼ਨ ਵੀ ਆਵੇਗਾ, ਕਿਉਂਕਿ ਇਹਨਾਂ ਸ਼ੋਜ਼ ਨੂੰ ਦਰਸ਼ਕਾਂ ਵੱਲੋਂ ਚੰਗਾ ਹੁੰਗਾਰਾ ਮਿਲ ਰਿਹਾ ਹੈ। ਹਾਲ ਹੀ ਦੇ ਵਿੱਚ ਸੋਨੀ ਟੀਵੀ ਨੇ ਆਪਣੀ ਪ੍ਰੋਗਰਾਮਿੰਗ ਦੇ ਵਿੱਚ ਇੱਕ ਵੱਡਾ ਫੇਰਬਦਲ ਕੀਤਾ ਹੈ, ਜਿਸ ਦੇ ਚਲਦੇ ਇਸ ਨੇ ਆਪਣੇ ਕਈ ਸ਼ੋਜ਼ ਨੂੰ ਅਲਵਿਦਾ ਆਖਣ ਦਾ ਫੈਸਲਾ ਕਰ ਲਿਆ। ਸੂਚੀ ਦੇ ਵਿੱਚ ਹੁਣ ਕਾਮੇਡੀ ਦੇ ਬਾਦਸ਼ਾਹ ਜ਼ਾਕਿਰ ਖਾਨ ਦਾ ਸ਼ੋਅ ਵੀ ਸ਼ਾਮਿਲ ਹੈ। ਦੱਸ ਦਈਏ ਕਿ ਜ਼ਾਕਿਰ ਖਾਨ ਦਾ ਸ਼ੋਅ ਆਪਣਾ ਆਪਣਾ ਜ਼ਾਕਿਰ ਹੁਣ ਬੰਦ ਹੋਣ ਵਾਲਾ ਹੈ। ਅਗਸਤ ਦੇ ਮਹੀਨੇ ਦੇ ਵਿੱਚ ਇਹ ਸ਼ੋਅ ਔਨ ਏਅਰ ਹੋਇਆ ਸੀ ਤੇ ਅਚਾਨਕ ਸੋਨੀ ਟੀਵੀ ਨੇ ਇਸ ਨੂੰ ਬੰਦ ਕਰਨ ਦਾ ਐਲਾਨ ਕੀਤਾ। ਜਦੋਂ ਸ਼ੁਰੂਆਤ ਦੇ ਵਿੱਚ ਇਹ ਸ਼ੋਅ ਆਇਆ ਸੀ ਤਾਂ ਇਸ ਨੂੰ ਦਰਸ਼ਕਾਂ ਦਾ ਭਰਵਾਂ ਹੁੰਗਾਰਾ ਮਿਲਿਆ ਸੀ, ਲੇਕਿਨ ਸਮਾਂ ਬੀਤਣ ਤੇ ਇਹ ਸ਼ੋਅ ਦਰਸ਼ਕਾਂ ਦੀ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ। ਦੱਸ ਦਈਏ ਕਿ ਇੰਨਾ ਹੀ ਨਹੀਂ, ਕਾਵਿਆ ਸਮੇਤ ਕਈ ਹੋਰ ਸ਼ੋਜ਼ ਵੀ ਬੰਦ ਹੋਣ ਜਾ ਰਹੇ ਨੇ, ਪਰ ਦਰਸ਼ਕਾਂ ਲਈ ਇੱਕ ਚੰਗੀ ਖਬਰ ਵੀ ਹੈ ਕਿਉਂਕਿ ਕੁਝ ਆਈਕੋਨਿਕ ਸ਼ੋਜ਼ ਜਿਵੇਂ ਕਿ CID ਅਤੇ ਕ੍ਰਾਈਮ ਪੈਟਰੋਲ ਹੁਣ ਫੇਰ ਇੱਕ ਧਮਾਕੇਦਾਰ ਵਾਪਸੀ ਕਰਨ ਜਾ ਰਹੇ ਨੇ। ਸ਼ੋਅ ਹੁਣ ਫੇਰ ਚੈਨਲਾਂ ਦੀ ਸਕਰੀਨ ਤੇ ਤੁਹਾਨੂੰ ਚੱਲਦੇ ਦਿਖਣਗੇ। ਆਖਿਰ ਇਸ ਵੱਡੇ ਬਦਲਾਅ ਦਾ ਕਾਰਨ ਕੀ ਹੈ? ਚੈਨਲ ਤੇ ਇਸ ਸਮੇਂ ਚੱਲ ਰਹੇ ਸਾਰੇ ਫਿਕਸ਼ਨ ਸ਼ੋਅ ਬੰਦ ਕੀਤੇ ਜਾ ਰਹੇ ਨੇ। ਸੀਰੀਅਲ ਕਾਵਿਆ ਇੱਕ ਜਜ਼ਬਾ ਇੱਕ ਜਨੂਨ, ਪੁਕਾਰ ਦਿਲ ਸੇ ਦਿਲ ਤੱਕ ਅਤੇ ਜੁਬਲੀ ਟਾਕੀਜ਼ ਦਾ ਨਿਰਮਾਣ ਹੁਣ ਰੋਕ ਦਿੱਤਾ ਗਿਆ ਹੈ। ਸੀਰੀਅਲ ਹੁਣ ਬਚੇ ਹੋਏ ਐਪੀਸੋਡਾਂ ਦੀ ਸ਼ੂਟਿੰਗ ਕਰਨਗੇ ਅਤੇ ਫਿਰ ਆਫ ਏਅਰ ਹੋ ਜਾਣਗੇ। ਸੂਤਰਾਂ ਦਾ ਕਹਿਣਾ ਹੈ ਕਿ ਹੁਣੇ ਕੁਝ ਹਫ਼ਤਿਆਂ ਤੱਕ ਟੀਵੀ ਦੇ ਉੱਤੇ ਚੱਲਣਗੇ ਤੇ ਬਾਅਦ ਦੇ ਵਿੱਚ ਬੰਦ ਹੋ ਜਾਣਗੇ। ਵਰਤਮਾਨ ਦੇ ਵਿੱਚ ਕ੍ਰੀਏਟਿਵ ਟੀਮ ਨਵੀਂ ਸਮੱਗਰੀ ਤਿਆਰ ਕਰਨ ਦੇ ਵਿੱਚ ਰੁੱਝੀ ਹੋਈ ਹੈ। ਆਪਣੇ ਦਰਸ਼ਕਾਂ ਨੂੰ ਵਾਪਸ ਲਿਆਉਣ ਲਈ ਇਕੱਠਾ ਕੰਮ ਵੀ ਕੀਤਾ ਜਾ ਰਿਹਾ। ਸੋਨੀ ਟੀਵੀ ਲਈ ਇੱਕ ਸਥਾਨ ਬਣਾਉਣ ਦਾ ਉਦੇਸ਼ ਸਪਸ਼ਟ ਹੈ। ਅਮਿਤਾਭ ਬੱਚਨ ਦਾ ਸ਼ੋਅ KBC 16 ਬੰਦ ਨਹੀਂ ਹੋਵੇਗਾ। ਅਸਲ ਦੇ ਵਿੱਚ ਇੰਡੀਆ ਬੈਸਟ ਡਾਂਸਰ ਅਤੇ ਇੰਡੀਆ ਆਈਡਲ ਦਾ ਨਵਾਂ ਸੀਜ਼ਨ ਵੀ ਆਵੇਗਾ, ਕਿਉਂਕਿ ਇਹਨਾਂ ਸ਼ੋਜ਼ ਨੂੰ ਦਰਸ਼ਕਾਂ ਵੱਲੋਂ ਚੰਗਾ ਹੁੰਗਾਰਾ ਮਿਲ ਰਿਹਾ ਹੈ।